ਹਾਂਜੀ ਦੋਸਤੋ, ਨਮਸਕਾਰ। ਮੈਂ Raj Kumar khudal। ਤੁਹਾਨੂੰ ਪਤਾ ਹੀ ਹੈ ਵੀ ਆਪਾਂ ਗਰੀਬ ਬੰਦਿਆਂ ਦੀ ਸਹਾਇਤਾ ਕਰਦੇ ਰਹਿੰਦੇ ਹਾਂ, ਵੀਡੀਓ ਪਹਿਲਾਂ ਹੀ ਪਾਉਂਦੇ ਰਹਿੰਦੇ ਹਾਂ ਆਪਾਂ। ਇੱਥੇ ਸਾਡੇ ਕੋਲ ਇੱਕ ਲੋੜਵੰਦ ਪਰਿਵਾਰ ਆ, ਬੈਠੀਆਂ ਨੇ ਦੋ ਜਣੀਆਂ ਵਿਚਾਰੀਆਂ, ਬਹਾਦਰਪੁਰ ਤੋਂ ਨੇ ਇਹ। ਇਹਨਾਂ ਦੀ ਲੜਕੀ ਦੀ ਸ਼ਾਦੀ ਹੈ, ਕਹਿੰਦੇ ਇਹ ਗੱਡੀ ਗੱਡੀ ਲਹਾਰ ਨੇ ਇਹ, ਤੇ ਤੀਹ ਤਰੀਕ ਨੂੰ ਵਿਆਹ ਹੈ ਕੁੜੀ ਦਾ। ਤੇ ਇਹਨਾਂ ਕੋਲੇ ਕੋਈ ਫੋਨ ਫੋਨ ਤਾਂ ਹੈ ਨਹੀਂ, ਨਾ ਇਹਨਾਂ ਕੋਲੇ ਕੋਈ ਗੂਗਲ ਪੇ ਨੰਬਰ ਹੈ। ਆਹ ਕਾਰਡ ਇਹ ਛਪਾਏ ਫਿਰਦੇ ਨੇ, ਕਾਰਡ ਇਹ ਦਿਖਾਈ ਸਮਾਰ ਕੇ। ਇਹਨਾਂ ਕੋਲੇ ਕਾਰਡ ਹੈ ਇਕੱਲਾ ਇਹ। ਜੇ ਕਿਸੇ ਨੇ ਵੀ ਇਹਨਾਂ ਦੀ ਸਹਾਇਤਾ ਕਰਨੀ ਹੋਵੇ ਤਾਂ ਬਹਾਦਰਪੁਰ, ਇਹ ਦੱਸਣਗੇ ਕਿੱਥੇ ਜੀ ਬੈਠੇ ਨੇ। ਸਕੂਲ ਕੋਲੇ ਬੈਠੇ ਹੋ? ਜਿਹੜੀ ਸਟੇਟੀ ਹੈ ਬਹਾਦਰਪੁਰ ਸਟੇਟੀ ਕੋਲੇ ਬੈਠੇ ਨੇ ਇਹ। ਅਸੀਂ ਤੁਹਾਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਚੱਲ ਗਰੀਬ ਪਰਿਵਾਰ ਹੈ ਵਿਚਾਰਾ, ਇਹਦੀ ਵੱਧੋ ਵੱਧ ਸਹਾਇਤਾ ਕਰੋ ਜਰਾ। ਤੀਹ ਜੂਨ ਦਾ ਵਿਆਹ, ਅੱਜ ਹੈਗੀ ਹੈ ਛੇ ਜੂਨ, ਤੇ ਬਾਈ ਤੇਈ ਦਿਨ ਰਹਿ ਗਏ ਵਿਚਾਰਿਆਂ ਦੇ। ਕਰੋ ਹਿੰਮਤ ਮਾੜੀ ਜੀ। ਹਾਂ ਬਈ, ਆ ਜਾ। ਕੈ ਤਰੀਕ ਨੂੰ? ਤੀਹ ਤਰੀਕ ਨੂੰ ਹੈ।
ਤੀਹ ਤਰੀਕ ਨੂੰ।
ਤੀਹ ਤਰੀਕ ਨੂੰ ਵਿਆਹ ਹੈ, ਤੁਹਾਨੂੰ ਕਿਸ ਕਿਸ ਚੀਜ਼ ਦੀ ਲੋੜ ਹੈ?
ਬਸ ਆਹ ਕੱਪੜੇ ਸੂਟ ਸਾਟ ਦੇ ਦੇ।
ਕੱਪੜੇ ਦਾ ਲੋਕ ਬਥੇਰੇ ਦੇਈ ਜਾਂਦੇ ਨੇ। ਆ ਦੇਖੋ ਤੁਸੀਂ, ਸੂਟ ਸੂਟ ਤਾਂ ਵਾਧੂ ਦੇਈ ਜਾਂਦੇ ਨੇ। ਹੋਰ ਕੀ ਚੀਜ਼ ਦੀ ਲੋੜ ਹੈ ਤੁਹਾਨੂੰ?
ਭਾਂਡੇ ਭੁੰਡੇ ਦੀ।
ਭਾਂਡੇ ਭੁੰਡੇ, ਕੋਈ ਕੂਲਰ ਵਗੈਰਾ ਦਿੰਦੇ ਹੋ?
ਥਾਂ ਨਹੀਂ ਹੈਗੀ ਤਾਂ।
ਥਾਂ ਨਹੀਂ ਹੈਗੀ, ਅਗਲੇ ਦੇ ਤਾਂ ਹੋਊਗੀ ਜਿਹਦੇ ਜਾਊਗੀ।
ਇਹੋ ਜਿਹਾ ਕਰਕੇ ਤੇ ਕਰਕੇ ਤੇ।
ਅੱਛਾ, ਵੀ ਤੁਹਾਨੂੰ ਉਹਦੀ ਲੋੜ ਨਹੀਂ।
ਕੱਪੜੇ ਦੇ ਦੇ ਬਸ, ਊਂ ਦਾਨ ਕਰਦੇ।
ਊਂ ਦਾਨ ਦੇ ਦੇ। ਇਹ ਕਹਿੰਦੇ ਵੀ ਸਾਨੂੰ ਇੱਕ ਤਾਂ ਬਲਦ ਗੱਡੀ ਦੇਣੀ ਪਊਗੀ ਹੈ ਉਹਨਾਂ ਨੂੰ, ਬ- ਬਲਦ ਗੱਡੀ ਦੇਣੀ ਹੈ ਜਿਹੜੇ ਮਤਲਬ ਕਿ ਵਿਆਹਣ ਆਣਗੇ ਕੁੜੀ ਨੂੰ। ਇੱਕ ਮੰਜੇ ਲੈਣੇ ਨੇ ਉਹਨਾਂ ਵਾਸਤੇ, ਮੰਜੇ ਵੀ ਦਿੰਦੇ ਨੇ। ਆਪਾਂ ਬੈੱਡ ਦਿੰਦੇ ਆ, ਇਹ ਮੰਜੇ ਦੇਣਗੇ। ਸੋ ਸਾਡੀ ਸਾਰੀ ਦੋਸਤ ਮਿੱਤਰਾਂ ਨੂੰ ਬੇਨਤੀ ਹੈ ਵੀ ਜਿਹਦੇ ਕੋਲੇ ਵੀ ਕੋਈ ਸ਼ਰਧਾ ਹੈ ਪੰਜ ਸੌ ਚਾਰ ਸੌ ਦੇਣ ਦੀ, ਇਹਨਾਂ ਨੂੰ ਸ਼ਗਨ ਉੱਥੇ ਹੀ ਜਾ ਕੇ ਤੁਸੀਂ ਦੇ ਸਕਦੇ ਹੋ। ਬਹਾਦਰਪੁਰ ਸਟੇਡੀ ਦੇ ਕੋਲੇ ਇੱਕ ਮੋੜ ਦੇ ਉੱਪਰ ਬੈਠੇ ਨੇ ਗਰਾਊਂਡ ਦੇ ਵਿੱਚ ਇਹ। ਉੱਥੇ ਜਾ ਕੇ ਕਿਰਪਾ ਕਰਕੇ ਪਲੀਜ਼ ਸਾਰੇ ਦੋਸਤਾਂ ਨੂੰ ਬੇਨਤੀ ਹੈ, ਬਹਾਦਰਪੁਰ ਬਰੇਟਾ ਨੇੜੇ ਨੇੜੇ ਪਿੰਡ ਵਾਲੇ ਜਾ ਕੇ ਇਹਨਾਂ ਦੀ ਸਹਾਇਤਾ ਕਰੋ ਯਾਰ। ਧੰਨਵਾਦ ਬਈ।